ਤੁਹਾਡੇ ਕੋਲ ਕਿਸੇ ਨਾਮੀ ਗੈਂਗਸਟਰ ਨੇ ਕੋਈ ਕਨਫੈਸ਼ਨ ਜਾਂ ਕਦੇ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਕਿ ਮੈਂ ਵਾਪਸ ਆਉਣਾ ਚਾਹੁੰਦਾ?
ਸਿਰਫ ਇਕੱਲੇ ਜਿਹੜੇ ਗੈਂਗਸਟਰ ਨੂੰ ਕੀਤਾ, ਹਰ ਕੋਈ ਇਹ ਸੋਚਦਾ ਹੈ, ਲੇਕਿਨ ਵਾਪਸ ਆਉਣ ਦਾ ਤਰੀਕਾ ਕੀ ਹੈ?
ਤੁਹਾਡੇ ਸਾਹਮਣੇ ਬੈਠਿਆਂ ਸਾਈਕੀ ਕੀ ਹੁੰਦੀ ਹੈ?
ਹਾਂ ਹਾਂ ਬਿਲਕੁਲ ਸਾਈਕ ਸਾਡੇ ਬੈਠੇ ਸਾਹਮਣੇ ਤੇ ਸਾਈਕੀ ਇਹ ਹੁੰਦਾ, ਡਰ ਕੇ ਬੈਠਾ ਹੁੰਦਾ ਅਗਲਾ।
ਕੀ ਡਰ ਕੇ ਬੈਠਾ ਹੁੰਦਾ?
100%, ਕੋਈ ਇਹੋ ਜਿਹੀ ਗੱਲ ਨਹੀਂ ਹੈ। ਨਾਨ ਸਟੇਟ ਐਕਟਰਸ ਦੀ Pakistani sponsor,
How do you treat them? ਕਿ ਉਹ ਗੈਂਗਸਟਰ ਉੱਥੇ ਬਹੁਤ ਵੀਆਈਪੀ ਟ੍ਰੀਟਮੈਂਟ 'ਚ ਬੈਠਦਾ? Be honest sir, ਸੱਚ ਦੱਸਿਓ।
I don't have any experience ਕਿ I will treat a gangster like a VIP. Not at all. I don't have any experience. But ਇੰਨਾ ਵੀ ਨਹੀਂ ਹੈ ਕਿ ਮੈਂ ਗੈਂਗਸਟਰ ਨੂੰ ਇੰਜ ਟਰੀਟ ਕੀਤਾ ਹੋਏ ਕਿ ਉਹਦੇ ਮਤਲਬ ਪੰਜਾਬੀ ਜਿਹਨੂੰ ਕਹਿੰਦੇ, ਜਿਹੜੇ ਪੁਰਾਣੇ ਜ਼ਮਾਨੇ ਦੀ ਵਰਡ, ਸੌਰੀ ਮੈਂ ਯੂਜ਼ ਕਰ ਰਿਹਾ, ਕਿ ਮੈਂ ਉਹਦੇ ਚ ਪਾੜ ਦਿੱਤਾ ਹੋਏ ਕੁਛ ਤੇ ਉਹਨੂੰ ਕਰ ਦਿੱਤਾ ਹੋਏ। ਕਹਿਣ ਦਾ ਮਤਲਬ ਇਹ ਆ ਕਿ ਜਿਹੜੇ ਇੱਕ ਦੋ ਮੇਨ ਗੈਂਗਸਟਰਸ ਨੂੰ ਮੈਂ ਦੇਖਿਆ ਸੀਗਾ, ਉਹ ਇੱਕ ਔਰੇ ਦੇ ਸਰਵਾਈਵ ਕਰ ਰਹੇ ਨੇ।